ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਰੋਜ਼ ਦੀ ਤਰ੍ਹਾਂ ਵੀ ਅੱਜ ਫੇਰ ਕੋਟਕਪੂਰਾ ਤੂੜੀ ਦੀ ਬੋਲੀ ਤੇ ਸਵੇਰ ਦੇ ਜਿਹੜੇ 7:30 ਹੋ ਚੁੱਕੇ ਆ ਤੇ ਤਰੀਕ ਅੱਜ ਹੋ ਗਈ 2 ਨਵੰਬਰ 2025। ਤੇ ਟਰਾਲੀਆਂ ਬਈ 2 ਤੇ 2 4 ਤੇ 5 ਨਗ ਜਿਹੜੇ ਆਏ ਆ ਤੇ ਬੋਲੀ ਬਈ ਸ਼ੁਰੂ ਆ ਤੇ ਚੱਲਦੇ ਆ ਆਪਾਂ ਅੱਗੇ ਵੱਲ ਨੂੰ। ਪਹਿਲਾਂ ਰੇਟ ਦੇਖਦੇ ਆ ਅੱਜ ਦਾ ਵੀ ਕਿੱਥੋਂ ਸ਼ੁਰੂ ਹੁੰਦਾ।
ਬਾਈ ਅੰਦਰ ਦੀ ਹੈ? ਹਾਂ, ਅੰਦਰ ਦੀ।
ਲੋ ਬਈ, ਅੰਦਰ ਦੀ ਤੂੜੀ।
ਅੰਦਰ ਦੀ ਤੂੜੀ ਬੋਲੋ ਬਾਈ। 300 ਰੁਪਿਆ, 300, 5, 10, 15, 20, 25, 350, 54, 60, 65, 70, 75, 80, 85, 90, 400, 5, 10, 410 ਰੁਪਏ, 10 ਰੁਪਏ, 15, 20, 20 ਰੁਪਏ, 25 ਰੁਪਏ, 30 ਰੁਪਏ, 430 ਰੁਪਏ। ਬੋਲਾਂ ਬਾਈ ਨੇ 35, 40, 440 ਬੋਲਦਾ ਕੋਈ?
ਲਓ ਬਈ, ਪਹਿਲੀ ਟਰਾਲੀ ਅੰਦਰ ਦੀ ਤੂੜੀ ਜਿਹੜੀ 440 ਰੁਪਏ ਬਈ ਜਿਹੜਾ ਰੇਟ ਲੱਗਿਆ ਪਹਿਲੀ ਟਰਾਲੀ ਦਾ। ਤੇ ਬਾਕੀ ਬਈ ਅੱਗੇ ਦੇਖਦੇ ਆ ਆਉਣ ਵਾਲੀਆਂ ਟਰਾਲੀਆਂ ਜਿਹੜਾ ਕੀ ਰੇਟ ਲੱਗਦਾ। ਤੇ ਤਰੀਕ ਵੀ ਅੱਜ 2 ਨਵੰਬਰ 2025 ਜਿਹੜੀ ਹੋ ਚੁੱਕੀ ਆ ਤੇ 4-5 ਨਗ ਜਿਹੜੇ ਆਏ ਤੂੜੀ ਦੇ ਆਏ ਆ ਤੇ ਆਉਣ ਵਾਲੀਆਂ ਟਰਾਲੀਆਂ ਵੀ ਦੇਖਦੇ ਆ। ਪਹਿਲੀ ਟਰਾਲੀ ਬੋਲੀ ਹੋ ਕੇ ਹਟੀ ਆ ਬਈ ਤੇ ਅੰਦਰ ਦੀ ਇਹ ਤੂੜੀ ਸੀਗੀ।
ਕਾਹਨੂੰ ਭੱਜੇ ਜਾਂਦੇ, ਇਹਦੀ ਨਹੀਂ ਕਰਨੀ ਬੋਲੀ।
ਹਾਂ, ਇਹ ਰੇਤੇ ਦਾ ਭੁਲੇਖਾ ਪਾਉਂਦੀ ਹੈ ਨਾ।
ਇਹਦੀ ਵੀ ਕਰਨੀ ਬੋਲੀ ਕਿ ਹੋਈ ਹੈ ਇਹਦੀ।
ਇਹ ਤੈਨੂੰ ਦੇਣੀ ਹੈ, ਦੇ ਦੇ ਯਾਰ ਇਹਨੂੰ।
ਲਾਈ ਬੋਲੀ ਹੈ।
ਉਹ ਬਾਹਰ ਨੂੰ ਤੁਰੇ ਜਾਂਦੇ। ਲੈ ਜਾ, ਲੈ ਜਾ।
ਤੇ ਕਿ ਰੇਤਾ ਹੈ?
ਇਹ ਨਹੀਂ ਪਤਾ। ਆ ਗੋਪੀਏ, ਤੂੜੀ ਬਹੁਤ ਚੰਗੀ ਆ, ਹੌਲੀ ਆ ਤੂੜੀ।
ਤੂੰ ਰੇਤੇ ਦੇ ਭੁਲੇਖੇ ਉੱਠ ਗਿਆ ਸੀਗਾ।
ਉਹ ਮੈਂ ਜਾਣਾ ਨਹੀਂਗਾ, ਮੈਂ ਤਾਂ ਵਜਨ ਵੀ ਨਹੀਂ ਹੋਣਾ ਇੰਨਾ, ਹੌਲੀ ਆ। ਬੋਲੋ ਹੈ, ਬੋਲ ਬੋਲ। 300 ਰੁਪਿਆ, 300, 300, 300, 300। ਇਹਦਾ ਭੁੱਲੇ ਵੇਖੀ ਜਾਊਗੀ। 300, ਲੈਫਟ ਚੱਕੀ ਨਹੀਂ ਬਈ, ਕਿਹੜਾ ਟਰੈਕਟਰ ਲੈਫਟ ਚੱਕੀ ਨਹੀਂ। 300 ਬੋਲਾਂ ਬਾਈ ਕਿ ਨਾ?
15 ਜੀ।
315 ਜੀ। ਹਾਂ, 20 ਰੁਪਏ, 320 ਰੁਪਏ, 25 ਰੁਪਏ, 30 ਰੁਪਏ, 35, 40, 45, 350, 70, 75, 80, 380 ਰੁਪਏ ਬੋਲਾਂਗੇ ਨਾ? 380 ਰੁਪਏ ਬਾਈ, ਕਿੱਥੇ ਕੁ ਜਾਣੀ ਹੈ?
ਲੋ ਬਈ, ਆਹ ਟਰਾਲੀ ਲੱਗੀ ਆ 300 ਤੇ 80 ਰੁਪਏ ਤੇ ਖੁੱਲੀ ਆ ਵੀ ਤੂੜੀ, ਉੱਪਰ ਹੀ ਪੰਡਾ ਤਿੰਨ ਚਾਰ। ਬਾਕੀ ਤੂੜੀ ਜਿਹੜੀ ਚੰਗੀ ਆ, ਅੰਦਰਲੀ ਤੂੜੀ ਆ, ਇਹ ਤਾਂ ਕੱਲ ਬਾਹਰ ਦੀ ਸੀਗੀ। ਤੇ ਅਗਲੀਆਂ ਟਰਾਲੀਆਂ ਜਿਹੜੀਆਂ ਦੇਖਦੇ ਆ ਕੀ ਰੇਟ ਜਿਹੜਾ ਲੱਗੂਗਾ।
ਨਾਲ ਹੀ ਜਾਣਾ ਤੂੰ ਉਹ ਰਾਜੂ ਓਏ।
ਤੇ ਮਗਰ ਬਈ ਤਿੰਨ ਟਰਾਲੀਆਂ ਹੋਰ ਖੜੀਆਂ ਹਲੇ, ਤੇ ਉਹਨਾਂ ਦਾ ਰੇਟ ਜਿਹੜਾ ਦੇਖਾਂਗੇ। ਤੇ ਨਗ ਥੋੜਾ ਜਿਹਾ ਵੱਡਾ ਸੀਗਾ ਤਾਂ ਕਰਕੇ ਵੀ ਜਿਹੜਾ ਗਾਹਕ ਵੀ ਫਿਰ ਵੀ ਥੋੜਾ ਜਿਹਾ ਘੱਟ ਜਾਂਦਾ ਵੱਡੇ ਨਗ ਤੇ ਬੋਲੀ ਲਾਉਣ ਵਾਲਾ।
ਨਹੀਂ ਅੰਦਰ ਦੀ ਬਾਹਰ ਨੂੰ ਬੋਲੋ ਜੀ। 350 ਜੀ, 55, 65, 75, 400, 5, 405, 405 ਰੁਪਏ, 405 ਰੁਪਏ, 10 ਰੁਪਏ, 15, 20, 25, 30, 35, 40,
ਅੰਦਰ ਦੀ ਤੂੜੀ ਬਈ।
45,
45, 450, 55, 455 ਬੋਲਾਂ ਕਿ ਨਾ?
55।
455 ਰੁਪਏ।
ਲਓ ਵੀ, ਇਹ ਟਰਾਲੀ ਦਾ ਰੇਟ ਜਿਹੜਾ 400 ਤੇ 55 ਰੁਪਏ ਲੱਗਿਆ। ਅੰਦਰ ਦੀ ਤੂੜੀ ਇਹ ਸੀਗੀ ਤੇ ਉੱਪਰ ਬਈ ਪੰਡਾਂ ਦੇ ਵਿੱਚ ਜ਼ਰੂਰ ਖੁੱਲੀ ਆ ਤੇ 400 ਤੇ 55 ਰੁਪਏ ਵੀ ਆ ਇਹ ਰੇਟ, ਇਹ ਤੂੜੀ ਦਾ ਜਿਹੜਾ ਰੇਟ ਲੱਗਿਆ। ਤੇ ਮਗਰ ਜਿਹੜੀਆਂ ਦੋ ਟਰਾਲੀਆਂ ਹੋਰ ਖੜੀਆਂ ਹਾਲੇ।
ਕੋਈ ਨਹੀਂ, ਤੂੰ ਗੇੜਾ ਲਾ, ਮੈਂ ਤੈਨੂੰ ਜਿਹਨੇ ਗੱਲ ਵਰਗੀ ਨਹੀਂ।
ਇਹਦਾ 400 ਰੁਪਈਆ ਯਾਰ, 400 ਹੈ, 10, 20, 25, 30, 430 ਬੋਲਾਂਗੇ ਨਾ, 35, ਹਾਂ ਬਈ, 40, 45, 450, 55, 60, 460 ਬੋਲਾਂਗੇ ਨਾ, 460 ਰੁਪਏ।
ਲੋ ਵੀ ਇਹ ਟਰਾਲੀ ਲੱਗੀ 400 ਤੇ 60 ਰੁਪਏ। ਅੰਦਰ ਦੀ ਤੂੜੀ ਬਈ ਇਹ ਸੀਗੀ ਤੇ ਮਗਰ ਇੱਕ ਨਗ ਹੋਰ ਰਹਿ ਗਿਆ ਬਈ। ਤੇ ਅੱਜ ਜਿਹੜੇ 4-5 ਨਗ ਜਿਹੜੇ ਆਏ ਸੀਗੇ ਤੇ 400 ਤੇ 60 ਰੁਪਏ ਹਲੇ ਤੱਕ ਤਾਂ ਬਈ ਟੌਪ ਦਾ ਰੇਟ 460 ਹੀ ਆ। ਤੇ ਬਾਕੀ ਮਗਰ ਇੱਕ ਟਰਾਲੀ ਲਾਸਟ ਵਾਲੀ ਰਹਿ ਗਈ ਤੇ ਉਹਦਾ ਰੇਟ ਜਿਹੜਾ ਦੇਖਦੇ ਆ ਕੀ ਜਾਊਗਾ।
560 ਲਿਖੀ ਹੈ ਨਾ, ਬਸ 7 ਵਜੇ ਆ ਟਰਾਲੀ ਦੇ ਨਾਲ ਜਾਊਗਾ।
ਲੈ ਜਾਂਦੇ, ਲੈ ਜਾਂਦੇ।
ਮੁੜ ਕੇ ਕਹੇਗਾ ਬਾਊ ਨੂੰ ਕਹਿ ਵੀ ਚੰਗੀ ਆ ਵੀ ਯਾਰ।
ਤੂੜੀ ਸਾਰੀ ਚੰਗੀ,
ਆਪੇ ਹੀ ਮਾਰੇ।
ਆਪੇ ਹੀ ਮਾੜੇ ਜਿਹੜੀ ਲੈਣੀ ਹੈ।
ਤੁਸੀਂ ਆਪੇ ਹੀ ਮਾੜੇ ਜਿਹੜੇ ਬੋਲਦੇ ਨਹੀਂ।
ਬੋਲਦੇ ਕਿਉਂ ਨਹੀਂ ਭੈਣ ਚੋਦ?
ਹਾਂ ਓਏ,
ਅੰਦਰ ਦੀ ਹੈ ਬਾਈ, ਤੂੜੀ ਅੰਦਰ ਦੀ।
ਨਹੀਂ ਨਹੀਂ ਪਤਾ ਲੱਗਦਾ ਯਾਰ।
ਕੀ ਪਤਾ ਲੱਗਦਾ
ਤੈਨੂੰ ਨਹੀਂ ਪਤਾ ਲੱਗਦਾ ਯਾਰ, ਹੈ ਕੌਣ ਆ ਕਰਨਾ।
ਨਹੀਂ ਪਤਾ ਲੱਗਦਾ।
ਆ ਕਈ ਵਾਰੀ ਤੂੜੀ ਵੀ ਬਾਹਰਲੀ ਇਹੋ ਜਿਹੀ ਹੁੰਦੀ ਆ।
ਉਹਨੇ ਅੰਦਰ ਦੀ ਕਿਹਾ।
ਨਾ ਝੇਡਾ ਨਾ ਕਰਿਆ ਕਰੋ ਕਈ ਵਾਰ।
ਬੋਲੋ ਬਾਈ। 350, 350, 350, 55, 60, 80, 400, 5, 10, 15, 20, 25, 30, 35, 40, 440 ਬੋਲਾਂਗੇ ਨੇ, 45, 45 ਬੋਲਦਾ ਕੋਈ?
45 ਕਰ।
ਲੋ ਵੀ ਲਾਸਟ ਵਾਲੀ ਟਰਾਲੀ ਲੱਗੀ 400 ਤੇ 45 ਰੁਪਏ। ਅੰਦਰ ਦੀ ਬਈ ਤੂੜੀ ਇਹ ਸੀਗੀ ਤੇ ਰੇਟ ਬਈ ਅੱਜ ਵੀ ਜਿਹੜਾ ਉਹ 400 ਤੋਂ ਲੈ ਕੇ ਤੇ 400 ਦੇ 65 ਰੁਪਏ ਤੱਕ ਜਿਹੜਾ ਅੱਜ ਦਾ ਰੇਟ ਰਿਹਾ, 65-70 ਰੁਪਏ ਤੱਕ। ਤੇ ਬਾਕੀ ਬਈ ਰੇਟ 2 ਕੁ ਦਿਨਾਂ ਦਾ ਜਿਹੜਾ ਉੱਥੇ ਹੀ ਚੱਲ ਰਿਹਾ, 450 ਦੇ ਆਸ-ਪਾਸ ਆਪਾਂ ਤੱਕ ਲਗੇ ਜੇ, 450 ਦੇ ਆਸ-ਪਾਸ ਵੀ ਬਾਕੀ ਰੇਟ ਚੱਲ ਰਿਹਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ ਵੀ ਰੇਟ ਦੇ ਵਿੱਚ ਹੋਰ ਵਾਧਾ ਹੁੰਦਾ ਜਾਂ ਨਹੀਂ। ਤੇ ਬਾਕੀ ਨਗ ਵੀ ਜਿਹੜੇ 5-6 ਜਿਹੜੇ ਤੂੜੀ ਦੇ ਆ ਰਹੇ ਆ। ਤੇ ਸਵੇਰੇ ਵੀ ਜਿਹੜੀ 7:30 ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਹੈ ਤੇ ਹਰੇ ਚਾਰੇ ਦਾ ਵੀ ਰੇਟ ਆਪਾਂ ਜਿਹੜਾ ਕੇਵਲ ਇੱਧਰ ਆਉਂਦਾ ਤੇ ਪੁੱਛ ਕੇ ਦੱਸ ਦਿੰਦੇ ਆ ਵੀ ਕੀ ਜਿਹੜਾ ਹਰੇ ਚਾਰੇ ਦਾ ਰੇਟ ਚੱਲ ਰਿਹਾ।
ਤੇ ਤੂੜੀ ਦਾ ਵੀ ਰੇਟ ਕੱਲ ਵੀ ਆਹੀ ਰੇਟ ਚੱਲੇ 450 ਦੇ ਆਸੇ-ਪਾਸੇ, ਤੇ ਅੱਜ ਵੀ ਜਿਹੜਾ ਰੇਟ ਆ ਉਹੀ 450 ਦੇ ਆਸੇ-ਪਾਸੇ ਜਿਹੜਾ ਅੱਜ ਦਾ ਰੇਟ ਚੱਲਿਆ। ਸੋ ਮਿਲਦੇ ਆਂ ਬਈ ਆਪਾਂ ਅਗਲੀ ਵੀਡੀਓ ਦੇ ਵਿੱਚ, ਤੇ ਅੱਜ ਦਿਨ ਐਤਵਾਰ।